ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕੇਂਦਰ ਸਰਕਾਰ ਦੁਆਰਾ 8ਵੀਂ ਤਨਖਾਹ ਕਮਿਸ਼ਨ ਵਿੱਚ ਪੈਨਸ਼ਨਰਾਂ ਨੂੰ ਡੀਏ ਵਿੱਚ ਦਿੱਤੇ ਜਾਣ ਵਾਲੇ ਵਾਧੇ ਜਾਂ ਫਿਰ ਇਸ ਦੇ ਨਾ ਦਿੱਤੇ ਜਾਣ ਵਾਲੇ ਵਾਧੇ ਸੰਬੰਧੀ ਚੱਲ ਰਹੀ ਕੰਟਰੋਵਰਸੀ ਸੰਬੰਧੀ ਰਾਜ ਸਭਾ ਵਿੱਚ ਪੁੱਛੇ ਗਏ ਸਵਾਲ ਤੇ ਉਸ ਦਾ ਦਿੱਤੇ ਗਏ ਜਵਾਬ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਕੇਂਦਰ ਸਰਕਾਰ ਦੁਆਰਾ 8ਵੇਂ ਤਨਖਾਹ ਕਮਿਸ਼ਨ ਦੀ ਕੀਤੀ ਗਈ ਸਥਾਪਨਾ ਤੋਂ ਬਾਅਦ ਇਹ ਕੰਟਰੋਵਰਸੀ ਅਕਸਰ ਹੀ ਸੁਣਨ ਨੂੰ ਮਿਲ ਰਹੀ ਸੀ ਕਿ ਕੀ ਪੈਨਸ਼ਨਾਂ ਤੇ ਵੀ ਇਸ ਦੀਆਂ ਸਿਫਾਰਸ਼ਾਂ ਲਾਗੂ ਹੋਣਗੀਆਂ ਤੇ ਕੀ ਡੀਏ ਦੇ ਵਿੱਚ ਵਾਧੇ ਦਾ ਲਾਭ ਮਿਲੇਗਾ ਜਾਂ ਨਹੀਂ। ਇਸ ਸੰਬੰਧੀ ਰਾਜ ਸਭਾ ਵਿੱਚ ਵੀ ਪੰਕਜ ਚੌਧਰੀ ਨੇ, ਜੋ ਕਿ Minister of State in the Ministry of Finance ਹਨ, ਉਹਨਾਂ ਨੇ ਰਾਜ ਸਭਾ ਵਿੱਚ ਪ੍ਰਸ਼ਨ ਨੰਬਰ 2776, ਜੋ ਕਿ ਸ਼੍ਰੀ ਸ਼ੰਭੂ ਸ਼ਰਨ ਪਟੇਲ, ਸ਼੍ਰੀ ਮਦਨ ਰਠੌਰ ਤੇ ਸ਼੍ਰੀਮਤੀ ਕਿਰਨ ਚੌਧਰੀ ਦੁਆਰਾ ਪੁੱਛਿਆ ਗਿਆ ਸੀ, ਉਸ ਦਾ ਜਵਾਬ ਮਿਤੀ 25/3/2025 ਨੂੰ ਰਾਜ ਸਭਾ ਵਿੱਚ ਦਿੱਤਾ ਸੀ। ਤਾਂ ਆਓ ਜਾਣਦੇ ਹਾਂ ਕਿ ਪ੍ਰਸ਼ਨ ਨੰਬਰ 2776 ਵਿੱਚ ਕੀ ਪੁੱਛਿਆ ਗਿਆ ਤੇ ਮਿਨਿਸਟਰ ਆਫ ਸਟੇਟ ਸ਼੍ਰੀ ਪੰਕਜ ਚੌਧਰੀ ਨੇ ਇਸ ਦਾ ਕੀ ਜਵਾਬ ਦਿੱਤਾ ਸੀ। ਕੁਐਸਚਨ ਨੰਬਰ 2776 ਦੇ ਵਿੱਚ ਤਿੰਨ ਪਾਰਟ ਪੁੱਛੇ ਗਏ ਹਨ, A, B ਤੇ C। A part ਦੇ ਵਿੱਚ ਪੁੱਛੇ ਗਏ, whether the 8th Central Pay Commission, CPC, has been approved, ਤੇ B ਹੈ, if so, the details thereof, ਯਾਨੀ ਕਿ ਕੀ ਕੇਂਦਰ ਸਰਕਾਰ ਨੇ ਅੱਠਵਾਂ ਤਨਖਾਹ ਕਮਿਸ਼ਨ ਸਥਾਪਿਤ ਕਰ ਦਿੱਤਾ ਹੈ ਤੇ ਜੇ ਕਰ ਦਿੱਤਾ ਹੈ ਤਾਂ ਫਿਰ ਇਸ ਦੀ ਡਿਟੇਲ ਕੀ ਹੈ? ਤਾਂ ਇਸ ਦੇ ਉੱਤਰ ਦੇ ਵਿੱਚ ਆਨਸਰ ਜੋ ਦਿੱਤਾ ਗਿਆ ਹੈ A ਤੇ B question ਦਾ, ਉਹ ਜਵਾਬ ਦਿੱਤਾ ਗਿਆ ਸੀ ਕਿ it has been decided by government to constitute the 8th Central Pay Commission, ਕਿ ਅੱਠਵਾਂ ਤਨਖਾਹ ਕਮਿਸ਼ਨ ਜੋ ਸਥਾਪਿਤ ਕਰਨ ਦਾ ਕੇਂਦਰ ਸਰਕਾਰ ਨੇ ਫੈਸਲਾ ਕਰ ਲਿਆ ਹੈ। ਤੇ ਜੋ C number question ਸੀ, ਉਹ ਪੁੱਛਿਆ ਗਿਆ ਸੀ, the estimated number of central government employees and pensioners that would benefit from this at the level of 8th CPC, which would boost consumption in the economy, ਕਿ ਜੋ ਐਸਟੀਮੇਟਡ ਨੰਬਰ ਆਫ EMPLOYEES ਹੈ, ਯਾਨੀ ਕਿ ਕਿੰਨੇ EMPLOYEES ਹਨ ਤੇ ਕਿੰਨੇ ਪੈਨਸ਼ਨਰਸ ਹਨ ਜਿਨ੍ਹਾਂ ਨੂੰ ਕਿ ਬੈਨੀਫਿਟ ਇਸ ਦਾ ਮਿਲੇਗਾ। ਤਾਂ ਇਸ ਦੇ ਉੱਤਰ ਦੇ ਵਿੱਚ ਜੋ ਮਿਨਿਸਟਰ ਆਫ ਸਟੇਟ ਉਹਨਾਂ ਦਾ ਜਵਾਬ ਆਇਆ ਸੀ, the approximate number of central government civilian employees and pensioners, family pensioners, is 36.57 lakhs as on 1 March 2025 and 33.91 lakhs as on 31st December 2024 respectively. ਕਹਿਣ ਦਾ ਭਾਵ ਇਹ ਕਿ ਜਵਾਬ ਇਹ ਦਿੱਤਾ ਗਿਆ ਕਿ ਜੋ 1/3/20 2025 ਨੂੰ 36.57 ਲੱਖ ਜੋ civilian employees, government civilian employees ਤੇ ਪੈਨਸ਼ਨਰ ਤੇ ਫੈਮਿਲੀ ਪੈਨਸ਼ਨ, ਉਹਨਾਂ ਦੀ ਗਿਣਤੀ ਸੀ ਤੇ 31/12/2024 ਨੂੰ ਇਹ ਗਿਣਤੀ 33.91 ਲੱਖ ਬਣਦੀ ਸੀ। ਤੇ ਫਿਰ ਇਹ ਵੀ ਜਵਾਬ ਦਿੱਤਾ ਗਿਆ ਕਿ defence personnel and pensioners will also be benefited, ਭਾਵ ਕਿ ਡਿਫੈਂਸ ਪਰਸੋਨਲ ਨੂੰ ਵੀ ਤੇ ਉਹਨਾਂ ਨੂੰ ਪੈਨਸ਼ਨਰਸ ਨੂੰ ਵੀ ਇਸ ਦਾ ਲਾਭ ਮਿਲੇਗਾ। ਇਸ ਤਰ੍ਹਾਂ ਜੋ 36.57 central government civilian employees and pensioners, family pensioners ਦੀ ਗੱਲ ਕੀਤੀ ਗਈ ਹੈ, ਤਾਂ ਇਸ ਤੋਂ ਤਾਂ ਲੱਗਦਾ ਹੈ ਕਿ ਸਿਵਲੀਅਨ ਪੈਨਸ਼ਨਰਸ ਨੂੰ ਵੀ 8ਵੀਂ ਤਨਖਾਹ ਕਮਿਸ਼ਨ ਦੇ ਲਾਭ ਦਿੱਤੇ ਜਾਣਗੇ। ਇਸ ਗੱਲ ਦੀ ਪ੍ਰਬਲ ਸੰਭਾਵਨਾ ਹੈ, ਪਰੰਤੂ ਜਦੋਂ 8ਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣਗੀਆਂ ਤਾਂ ਫਿਰ ਹੀ ਅਸਲ ਵਿੱਚ ਪਤਾ ਚੱਲੇਗਾ ਕਿ ਕੀ ਸਿਵਲੀਅਨ ਪੈਨਸ਼ਨਰਸ ਨੂੰ ਵੀ ਇਸ ਦਾ ਲਾਭ ਦਿੱਤਾ ਜਾਂਦਾ ਹੈ ਜਾਂ ਫਿਰ ਨਹੀਂ। ਕੇਂਦਰ ਦੀ ਤਰਜ਼ ਤੇ ਹੀ ਪੰਜਾਬ ਵਿੱਚ 1/1/26 ਤੋਂ ਲਾਗੂ ਹੋਣ ਵਾਲੇ 7ਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੀ ਰੈਕਮੈਂਡੇਸ਼ਨ ਕੀਤੇ ਜਾਣ ਦੀ ਸੰਭਾਵਨਾ ਬਣੇਗੀ। ਇਹ ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਅਗਲੇ ਸਾਲ ਤੋਂ ਡਿਊ ਕੇਂਦਰ ਦੇ 8ਵੇਂ ਤਨਖਾਹ ਕਮਿਸ਼ਨ ਤੇ ਪੰਜਾਬ ਦੇ 7ਵੇਂ ਤਨਖਾਹ ਕਮਿਸ਼ਨ ਵਿੱਚ ਪੈਨਸ਼ਨਰਾਂ ਨੂੰ ਡੀਏ ਵਿੱਚ ਵਾਧੇ ਦਾ ਲਾਭ ਮਿਲਦਾ ਹੈ ਜਾਂ ਨਹੀਂ। ਵੈਸੇ ਰਾਜ ਸਭਾ ਵਿੱਚ ਸਟੇਟ ਮਿਨਿਸਟਰ ਆਫ ਫਾਈਨਾਂਸ ਦੁਆਰਾ ਦਿੱਤੇ ਗਏ ਉੱਤਰ ਤੋਂ ਤਾਂ ਇਹੀ ਜਾਪਦਾ ਹੈ ਕਿ ਸਿਵਲੀਅਨ ਪੈਨਸ਼ਨਰਸ ਨੂੰ ਵੀ ਇਸ ਦਾ ਲਾਭ ਮਿਲੇਗਾ ਹੀ ਮਿਲੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।